ਸਤਿ ਸ੍ਰੀ ਅਕਾਲ ਵੀਰ ਜੀ, Sonu Randhawa Dairy Farm ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਵੀਰ ਜੀ Sonu Randhawa Dairy Farm ਦੇ ਉੱਤੇ ਵੀਰ ਜੀ ਦੂਜਾ ਸੂਆ ਝੋਟੀ ਵਿਖਾਉਣ ਲੱਗੇ ਆ ਭਾਜੀ। ਤਿੰਨ ਦਿਨਾਂ ਦੀ ਝੋਟੀ ਸੂਈ ਅਜੇ ਵਿਖਾਉਣੀ ਤੇ ਚਲੋ ਨਹੀਂ ਸੀ, ਬੋਲੇ ਦੇ ਉੱਤੇ ਝੋਟੀ ਆ, ਪਰ ਵੀਰ ਭੈਣ ਭਰਾਵਾਂ ਨੂੰ ਅੰਦਾਜ਼ਾ ਹੋ ਜੇ ਵੀ ਕਿੰਨੇ ਦੁੱਧ ਵਾਲੀ ਆ। ਮਗਰ ਵੀ ਕੱਟੀ ਆ, ਕੱਚਾ ਨਾੜੂ, ਗਿੱਲਾ ਨਾੜੂ ਅਜੇ ਵੇਖ ਲਓ ਨਾਲ ਜੇ ਬੱਚੇ ਦੇ, ਮਗਰ ਵੀ ਕੱਟੀ ਆ। ਥਣ ਲੇਵਾ, ਸਿੰਗ ਸ਼ਿੰਗਾਰ, ਪਿੱਠ ਪੁੜਾ, ਕੱਦ ਦਾ ਅੰਦਾਜ਼ਾ ਮੇਰੇ ਵੀਰ ਆਪ ਲਾ ਲਿਓ ਸਾਰੇ ਵੀ ਕਿੰਨੇ ਕੁ ਦੁੱਧ ਵਾਲੀ ਝੋਟੀ ਆ। ਪਰ ਹੁਣ ਕੱਚਾ ਦੁੱਧ ਝੋਟੀ ਕੋ ਤਿੰਨ ਚਾਰ ਦਿਨਾਂ ਦੀ ਸੂਈ ਕੋ ਚੌਦਾਂ ਕਿਲੋ ਐ ਝੋਟੀ ਦੇ ਥੱਲੇ ਦੁੱਧ ਹੈਗਾ। ਵੀਰਾਂ ਨੂੰ, ਸਾਰੇ ਵੀਰਾਂ ਨੂੰ, ਸਾਰਿਆਂ ਨੂੰ ਅੰਦਾਜ਼ਾ ਹੋ ਜਾਊਗਾ। ਆਓ ਵੀਰ ਜੀ, ਤੁਹਾਨੂੰ ਹੁਣ ਝੋਟੀ ਦੂਜੇ ਸੂਏ ਬਹੁਤ ਹੀ ਟੌਪ ਦੀ, ਛੇ ਦੰਦ ਝੋਟੀ ਟੌਪ ਦੀ ਨਗੀਨਾ ਲੱਗੇ ਵਿਖਾਉਣ। ਦੇਖੋ, ਅੰਦਾਜ਼ਾ ਲਾ ਕੇ ਆਪੇ ਵੀਰ ਦੱਸਣ। ਦੇਖੋ ਜੀ, ਥਣ ਲੇਵਾ ਚੈੱਕ ਕਰੋ। ਆਹ ਗੱਲਾਂ ਭਾਜੀ ਥਣ ਲੇਵੇ ਦੀਆਂ, ਬਹੁਤ ਮਾਲਕ ਦੀ ਕਿਰਪਾ ਨਾਲ ਝੋਟੀ ਉਮੀਦ ਤੋਂ ਮਹਾਰਾਜ ਦੀ ਕਿਰਪਾ ਵੱਧ ਦੁੱਧ ਬੋਲੇ ਤੋਂ ਚੱਲੀ ਆ। ਟੌਪ ਦੀ ਚੀਜ਼ ਆ ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ। ਆਪੇ ਵੀਰ ਭੈਣ ਭਰਾ ਅੰਦਾਜ਼ਾ ਲਾ ਲੈਣ ਵੀ ਥਣ ਲੇਵਾ ਇਹੋ ਜਿਹਾ। ਨਾਲੇ ਮੇਰਾ ਵੀਰ ਇਧਰੋਂ ਦੀ ਆਣ ਕੇ, ਕੈਮਰਾਮੈਨ ਸਾਹਿਬ ਦੱਸੋ, ਥਣ ਲੇਵਾ ਚੈੱਕ ਕਰਾਓ ਵੀ ਇਹੋ ਜਿਹਾ ਥਣ ਮਈਆਂ ਨੂੰ ਵਿਰਲੀਆਂ ਨੂੰ ਕਈਆਂ ਨੂੰ ਲੱਗਦਾ ਜੇ। ਦੇਖੋ ਭਾਜੀ, ਪਿੱਛੋਂ ਦੀ ਵੀ ਵਿਖਾਲ ਤੋਂ, ਪਿੱਛੋਂ ਦੀ ਵੀ ਕੈਮਰਾਮੈਨ ਸਾਹਿਬ ਬੱਚਾ ਲਾ ਕੇ ਹੁਣੇ ਵਿਖਾਇਆ ਵੀਰਾਂ ਨੂੰ, ਐਂ ਦੀ ਵੀ ਵਿਖਾ ਲਓ ਥਣ, ਇੱਧਰ ਦੀ ਵੀ ਵਿਖਾਲ ਕੈਮਰਾਮੈਨ ਸਾਹਿਬ। ਵੇਖੋ ਥਣ ਦਾ ਸਪੇਸ, ਥਣ ਦਾ ਸਾਈਜ਼ ਵੇਖੋ। ਆਹ ਚੀਜ਼ਾਂ ਹੁੰਦੀਆਂ ਚਾਰ ਨੁੱਕਰਾਂ। ਇੱਧਰ ਨੂੰ ਵਿਖਾਓ ਪਿੱਛੇ ਹੋ ਕੇ ਵੀ ਥਣ ਲੇਵਾ ਇਹੋ ਜਿਹਾ ਵਲੈਤਨਾ ਗਾਵਾਂ ਵਰਗਾ ਕਿਸੇ ਪਸ਼ੂ ਨੂੰ ਵਿਰਲੇ ਨੂੰ ਲੱਗਦਾ ਜੇ। ਪਿੱਠ ਪੁੜਾ ਸਾਫ ਸੁਥਰੀ, ਦੂਜਾ ਸੂਆ, ਫੁੱਲ ਫਲਾਈਟ, ਵੱਡੀ ਹਾਈਟ ਆ ਜੀ ਝੋਟੀ ਦੀ। ਬਾਕੀ ਵੀਰ ਮੇਰੇ ਆਪੇ ਅੰਦਾਜ਼ਾ ਲਾ ਲੈਣ ਕਿ ਅਠਾਰਾਂ ਕਿਲੋ ਦੁੱਧ ਦਿੰਦੀ ਆ ਕਿ ਵੀਹ ਕਿਲੋ ਦਿੰਦੀ ਆ, ਪਰ ਕੱਚਾ ਦੁੱਧ ਤਿੰਨ ਚਾਰ ਦਿਨਾਂ ਦੀ ਸੂਈ ਕੋ ਚੌਦਾਂ ਕਿਲੋ ਦੁੱਧ ਹੁਣ ਇਹਦੇ ਹੇਠਾਂ ਤਿਆਰ ਆ ਜੀ। ਟੌਪ ਦੀ ਝੋਟੀ ਆ, ਦੂਜਾ ਸੂਆ, ਦੁੱਧ ਉਮੀਦ ਤੋਂ ਮਹਾਰਾਜ ਦੀ ਕਿਰਪਾ ਬਹੁਤ ਵਧੀਆ ਚੱਲ ਰਹੀ, ਕੱਟੀ ਮਗਰ ਆ ਜੀ। ਸਾਰੇ ਵੀਰ ਭੈਣ ਭਰਾਵਾਂ ਨੂੰ ਇਹੋ ਅੱਜ ਫੋਨ ਆਏ ਕਿ ਵੱਡੀ ਝੋਟੀ ਵਿਖਾਓ, ਵੱਡੀ ਝੋਟੀ ਵਿਖਾਓ। ਫੋਨ ਬਹੁਤ ਆਏ ਅੱਜ, ਪਰ ਵੱਡੀਆਂ ਇਦੋਂ ਮਾਲਕ ਦੀ ਕਿਰਪਾ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅਠਾਰਾਂ ਕਿਲੋ ਝੋਟੀ ਕੋ ਦੁੱਧ ਚੋ ਕੇ ਵੀ ਦੇ ਸਕਦੇ ਆ ਜੀ। ਦੇਖੋ, ਤੂੰ ਨੂੰ ਟੱਚ ਲੇਵਾ ਕਰਦਾ ਚਾਰ ਦਿਨਾਂ ਦੀ ਸੂਈ ਕੋ। ਜਦੋਂ ਕੱਢ ਕੁੱਟ ਦੇ ਤੂੰ ਸਾਫ਼ ਹੋ ਗਈ ਝੋਟੀ, ਉਦੋਂ ਝੋਟੀ ਕੋਈ ਨੌ ਸਾਢੇ ਨੌ ਸਿਰ ਦੁੱਧ ਟਾਈਮ ਦਾ ਪਾਉਣ ਵਾਲੀ ਏ ਮਹਾਰਾਜ ਦੀ ਕਿਰਪਾ ਦੇ ਨਾਲ। ਸਪੇਸ ਬੜਾ, ਕੱਲਾ ਕੱਲਾ ਥਣ ਲੱਗਾ ਏ, ਠੰਡੀ ਧੀਰੀ ਮਾਲਕ ਗਾਡਰ ਵਰਗੀ ਸਿੱਧੀ ਮੈਂ ਪਈ ਏ। ਬਾਕੀ ਤੁਹਾਡੇ ਭਰਾ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਫੋਨ ਨੰਬਰ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਦੂਜਾ ਨੰਬਰ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ। ਦੋਵਾਂ ਤੇ ਵੀਰੇ WhatsApp ਚੱਲਦਾ। ਕੋਈ ਵੀ ਆਪਣੇ ਵੀਰ ਜੀ ਪਸ਼ੂਆਂ ਥਰੂ ਕੋਈ ਵੀ ਜਾਣਕਾਰੀ ਚਾਹੀਦੀ ਹੋਊਗੀ, ਮੇਰਾ ਵੀਰ ਭੈਣ ਭਰਾ ਆਪਾਂ ਨੂੰ ਕਾਲ ਲਾ ਸਕਦਾ ਵੀਰ ਜੀ। ਬਾਕੀ ਮਾਲਕ ਦੀ ਕਿਰਪਾ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ ਤੁਹਾਨੂੰ ਹੋਰ ਵੀ ਪਾ ਕੇ ਦੱਸਾਂਗੇ। ਜੇ ਕਿਸੇ ਵੀਰ ਭੈਣ ਭਰਾ ਦੀ ਕੋਈ ਥਣ ਦੀ ਧਾਰ ਟੈਟ ਆ, ਉਹ ਵੀ ਵੀਰ ਜੀ ਆਪਾਂ ਨੂੰ ਫੋਨ ਤੇ ਕਨੈਕਟ ਕਰ ਸਕਦਾ। ਉਹਦਾ ਵੀ ਚੋਣ ਅਸੀਂ ਮੈਂਹ ਦਾ ਪਨਾਲੇ ਵਰਗਾ ਬਣਾ ਕੇ ਦਵਾਂਗੇ ਜੀ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਝੋਟੀ ਸਾਡੇ ਕੋਲ ਕਿਸੇ ਗਾਹਕ ਨੇ ਲੈ ਕੇ ਆਉਣੀ ਆ, ਉਹਦਾ ਅਸੀਂ ਚੋਣ ਸਹੀ ਕਰਕੇ ਦੇਣਾ ਵਾ, ਥਣਾਂ ਦੇ ਮੈਚਿੰਗ ਕਰਕੇ ਚੋਣ ਖੁੱਲਾ ਕਰਕੇ ਦੇਣਾ, ਉਹਦੀ ਵੀਡੀਓ ਤੁਹਾਨੂੰ ਵਿਖਾਵਾਂਗੇ ਜੀ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।